ਇਹਨਾਂ ਦੀ ਚੀਕ ਨਿਕਲੀ ਪਈ, ਚੀਕ। ਹਾਂ, ਫਰੀਦਕੋਟ ਦੇ ਵਿੱਚ ਚੀਕ, ਚਾਰ ਚੁਫੇਰੇ ਚੀਕਾਂ ਪਵਾਈਆਂ ਪਈਆਂ ਚੀਕਾਂ। ਇਹਦਾ ਰਾਤ ਨੂੰ ਸੌਂਦੇ ਨਹੀਂ, ਉੱਠ ਉੱਠ ਬਹਿੰਦੇ ਆ ਬਈ ਕਿਵੇਂ ਰਾਤ ਲੰਘੇ।
ਨਸ਼ਾ ਹੈਗਾ
ਹਾਂ, ਨਸ਼ਾ ਪੂਰਾ ਬਾਈ। ਕਹਿਣ ਦਾ ਮਤਲਬ ਬੰਦਾ ਵੇਖੀ ਕਿਹੜੇ ਹਿਸਾਬ ਨਾਲ ਪੂਰੀ ਰੀੜ ਤੇ ਜਾਂਦਾ ਇਹ। ਹਾਂ, ਖੂੰਜੇ ਲਾਊ ਖੂੰਜੇ ਇਹ ਵੇਖੀ। ਇਹਦਾ ਮਸਾ ਮੌਕਾ ਮਿਲਿਆ, ਜੇ ਹੁਣ ਨਾ ਨਾ ਇਹ ਜਿਤਾਇਆ ਬਾਈ, ਇਹ ਫਿਰ ਯਾਦ ਕਰ ਕਰ ਰੋਣਗੇ ਲੋਕ, ਯਾਦ ਕਰ ਕਰ। ਮਸਾ ਸਮਾਂ ਮਿਲਿਆ, ਮਸਾ ਸਮਾਂ।
ਕਿਹੜੀ ਗੱਲ ਨੂੰ?
ਕਿਹੜੀ ਗੱਲ? ਤਾਲ ਕਾਲ ਤਖਤ ਦੇ। ਸਤਿ ਸ੍ਰੀ ਅਕਾਲ।
ਅਕਾਲ ਤਖਤ ਸਾਹਿਬ ਨੂੰ ਯਾਦ ਕਰਕੇ ਰੋਣ।
ਹਾਂ, ਅਕਾਲ ਤਖਤ ਨੂੰ ਵੇਖ ਕੇ ਕੀ ਖੇਰੂ ਖੇਰੂ ਕੀਤਾ ਸਾਡਾ। ਛੋਟੇ ਛੋਟੇ ਥਾਵਾਂ ਥਾਵਾਂ ਦੇ ਚੱਡੇ ਪਾੜੇ, ਬੁਰੇ ਹਾਲ ਆ, ਤੁਰੇ ਨਹੀਂ ਜਾਂਦੇ, ਧੱਕੇ ਮਾਰੇ। ਕਹਿਣ ਦਾ ਮਤਲਬ ਉਸ ਟਾਈਮ ਹਾਂ, ਚੁਰਾਸੀ ਤੋਂ ਬਾਅਦ ਆ ਬੈ ਖੜੇ ਮੈਂਬਰ, ਪੁੱਛ ਇਹਨਾਂ ਨੂੰ ਕਿੱਡੇ ਕਿੱਡੇ ਘੋਟੇ ਲੱਗੇ ਆ, ਬੁਰੇ ਹਾਲ ਆ।
ਚੁਰਾਸੀ ਤੋਂ ਬਾਅਦ।
ਇਹਦਾ ਪਿੰਡ ਛੱਡ ਕੇ ਵੀ ਵਿਚਾਰੇ ਉੱਠ ਗਏ, ਫਿਰ ਦੁਬਾਰੇ ਫੇਰ ਇੱਥੇ ਆਏ ਆ। ਹਾਂ, ਇਹ ਕਰਕੇ ਆ ਬਾਈ ਬਣ ਜੱਜ ਇਹ ਆਪ ਮੁਹਾਰੇ ਤੁਰੇ ਆ ਲੋਕ, ਆਪ ਮੁਹਾਰੇ।
ਬਾਬਾ ਜੀ, ਹੁਣ ਤੱਕ ਜਿਨ੍ਹਾਂ ਨੇ ਵੀ ਲੁੱਟਿਆ ਧਰਮ ਦੇ ਨਾਂ ਤੇ ਲੁੱਟਿਆ, ਕਿਸੇ ਨੇ ਜਿਵੇਂ ਮਰਜ਼ੀ ਲੁੱਟ ਲਿਆ, ਪਰ ਹੁਣ ਸਾਨੂੰ ਧਰਮੀ ਬੰਦਾ ਮਿਲ ਗਿਆ, ਧਰਮੀ ਬੰਦਾ ਮਿਲ ਗਿਆ। ਮੈਂ ਕਹਿੰਦਾ ਜਿਹੜੀ ਗੱਲ ਪੂਰੀ ਹੋਣੀ ਉਹ ਹੋਣੀ ਹੋਣੀ ਆ। ਇਹ ਬਣਿਆ ਬਾਈ, ਸਾਡਾ ਬਾਈ ਬਣਿਆ ਪਿਆ।
ਸਾਨੂੰ ਬਾਈ ਪੂਰਾ ਮਾਣ ਆ, ਅਸੀਂ ਭਾਈ ਸਰਬਜੀਤ ਸਿੰਘ ਦੇ ਨਾਲ ਖੜੇ ਆ। ਪੂਰਾ ਸਾਡਾ ਨਗਰ, ਕੱਲਾ ਕੱਲਾ ਘਰ, ਹਰੇਕ ਮੈਂਬਰ, ਜਿੰਨੇ ਸਾਡੇ ਬਾਹਰਲੇ ਮਿੱਤਰ ਆ, ਸਾਰਿਆਂ ਦਾ ਪੂਰਾ ਸਹਿਯੋਗ ਆ ਬਾਈ। ਐਤਕੀ ਪਹਿਲੀ ਵਾਰੀ ਤਨੋਂ ਮਨੋਂ ਖੁਸ਼ੀ ਮਿਲਦੀ ਕਿ ਅਸੀਂ ਭਾਈ ਸਰਬਜੀਤ ਸਿੰਘ ਨੂੰ ਵੋਟ ਪਾ ਰਹੇ ਆ। ਸਵੇਰ ਦੇ ਉਹਨਾਂ ਦੇ ਕਾਫਲੇ ਦੇ ਨਾਲ ਆ। ਸਾਨੂੰ ਇੱਕ ਹਫ਼ਤਾ ਹੋ ਗਿਆ ਪੂਰਾ ਪਿੰਡ ਦੇ ਵਿੱਚ ਕੰਮ ਕਰਦਿਆਂ ਨੂੰ ਤੇ ਬਹੁਤ ਬਾਈ ਖੁਸ਼ੀ ਹੁੰਦੀ ਆ। ਅੱਗੇ ਸਾਡੇ ਘਰ ਦੇ ਹੀ ਕਹਿੰਦੇ ਹੁੰਦੇ ਸੀ, ਤੁਸੀਂ ਵੋਟਾਂ ਤੋਂ ਕੀ ਲੈਣਾ। ਐਤਕੀ ਤਾਂ ਸਾਡੇ ਘਰ ਦੇ ਵੀ ਕਹਿੰਦੇ, ਪੁੱਤਰੋ ਜਾਓ ਵੋਟਾਂ 'ਚ ਜਾਓ, ਐਤਕੀ ਭਾਈ ਸਰਬਜੀਤ ਸਿੰਘ ਨੂੰ ਜਿਤਾਉਣਾ। ਇਹ ਹਫ਼ਤੇ ਦੇ ਵਿੱਚ ਇਹ ਤੁਹਾਨੂੰ ਵੀ ਪਤਾ ਵੀ ਅੰਕੜੇ ਕੀ ਕਹਿੰਦੇ ਸੀ ਪਹਿਲਾਂ ਕੀ ਕਹਿੰਦੇ ਆ, ਤੇ ਹੁਣ ਉਹਨਾਂ ਦੇ ਜਿਹੜੇ ਆਪਦੇ ਬਾਡੀਗਾਰਡਾਂ ਨਾਲ ਬਈ ਉਹ ਵੀ ਵੋਟਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਾਉਣਗੇ, ਚਾਹੇ ਫਿਰਦੇ ਉਹਨਾਂ ਦੇ ਉਹ ਨਾਲ ਆ।
ਤੇ ਹੁਣ ਮੁਕਾਬਲੇ 'ਚ ਹੈ
ਤੇ ਬਾਈ ਪਿੰਡ ਢੁੱਡੀਕਿਆਂ ਤੋਂ ਪੂਰਾ ਸਮਰਥਨ ਆ ਬਾਈ ਕੱਲੇ ਕੱਲੇ ਘਰ ਦਾ। ਬੋਲੇ ਸੋ ਨਿਹਾਲ।
ਕਿੰਨੀ ਵੋਟ ਤੇ ਜਿੱਤੂਗਾ ਜੀ ਫਿਰ? ਕਿੰਨੀ ਵੋਟ ਤੇ?
ਇਹ ਤਾਂ ਬਾਈ ਬੇਪਰਵਾਹ ਅਣਗਿਣਤੀ ਆ ਕੰਮ, ਕੋਈ ਗਿਣਤੀ ਨਹੀਂ। ਜਿਹੜੇ ਖਾਲ ਜਿਹੜੇ ਖਾਲਸੇ ਹੁੰਦੇ ਆ ਨਾ, ਇਹਨਾਂ ਦੀ ਗਿਣਤੀ ਮਿਣਤੀਆਂ ਤੋਂ ਪਾਸੇ ਹੀ ਹੁੰਦਾ ਕੰਮ ਇਹ। ਜਦੋਂ ਫਿਰ ਫਤਿਹ ਇਹ ਮੁਕਾਬਲਾ ਨਿਚਾਰ ਆ, ਇਹ ਮੁਕਾਬਲੇ 'ਚ ਇਹ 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 ਭਾਂਡਾ ਆ ਨਿਚਾਰ ਆ ਮਰਾਸੀ।
ਮੁਕਾਬਲੇ 'ਚ ਹੈਗੇ ਆ ਕਲਾਕਾਰ।
ਉਹ ਜਾਣਦੇ ਇੱਕ ਪਾਸੇ ਸਿੰਘ ਹੋਵੇ ਖਾਲਸਾ, ਇੱਕ ਪਾਸੇ ਮਰਾਸੀ ਖੜੇ।
ਉਹ ਸਾਰੇ ਕਲਾਕਾਰ ਲੈ ਕੇ ਆ ਗਏ, ਕਹਿੰਦੇ ਸਾਡਾ ਮੁਕਾਬਲਾ।
ਉਹ ਲੱਖ ਲਈ ਫਿਰ ਅੱਗੇ ਕਲਾਕਾਰਾਂ ਨੇ ਕੀ ਦੁੰਬ ਕਰਤਾ ਹੈ, ਭੈਣ ਚੋ ਚਿੱਟਾ ਹੀ ਚਿੱਟਾ ਵਾੜਤਾ। ਦੋ ਮੇਰੇ ਬੱਚੇ ਆ, ਦੋਏ ਚਿੱਟਾ ਲੱਗੇ ਆ, ਦੋ ਲੁਧਿਆਣੇ ਜੇਲ੍ਹ 'ਚ ਬੈਠੇ ਆ। ਅਸੀਂ ਪੈਂਦੇ ਆ ਆਮ ਪਾਰਟੀ ਦੇ ਆਮ ਚ ਕੀ ਇਹਨਾਂ 'ਚ ਕੋਈ ਦਮ ਹੀ ਹੈ ਨਹੀਂ।
ਇਹਦਾ ਹੋਮਗੜੀਆ ਨਹੀਂ ਡਰਦਾ, ਉਹੀ ਰਿਸ਼ਵਤ, ਉਹੀ ਸਭ ਕੁਝ ਚੱਲਦਾ। ਭਗਵੰਤ ਮਾਨ ਨੂੰ ਵੱਡੇ ਵੱਡੇ ਦਾਅਵੇ ਕਰਦਾ, ਘੁੱਟ ਪੀ ਲੈਂਦਾ, ਕਿਤੇ ਬ- ਸਿਰ 'ਚ ਪਾਣੀ ਪਾਈ ਜਾਂਦਾ ਬੋਤਲ 'ਚ। ਜਿਹੜੇ ਬੰਦੇ ਨੂੰ ਸਿੱਖੀ ਦੀ ਕਦਰ ਹੀ ਹੈ ਨਹੀਂ ਹੈ, ਬੋਤਲਾਂ 'ਚ ਪਾਣੀ ਪਾਈ ਜਾਂਦਾ, ਇਹ ਕੋਈ ਮੁੱਖ ਮੰਤਰੀ ਹੈ ਯਾਰ? ਓਏ ਐਵੇਂ ਤੇਰੀ ਪਜਾਮੀ ਭੀੜੀ ਆ, ਤੇਰਾ ਫਲਾਨਾ, ਇਹ ਮੁੱਖ ਮੰਤਰੀ ਦੇ ਕੰਮ ਨਹੀਂ ਬਾਈ, ਰਾਜਿਆਂ ਦੇ ਕੰਮ ਨਹੀਂ ਇਹ ਗੱਲਾਂ ਕਰਨ ਦਾ। ਗੱਲਾਂ ਕਰੇ ਝੰਡਿਆਂ ਦੀਆਂ, ਸਮਝ ਗਿਆ? ਇਹਦਾ ਐਵੇਂ ਭੜਕਾਉਂਦਾ ਫਿਰਦਾ ਬਾਈ, ਕਹਿਣ ਦਾ ਮਤਲਬ ਆਪਣੇ ਧਿਆਨ ਪੱਟ ਕੇ।
ਤੁਸੀਂ ਵਿਧਾਨ ਸਭਾ ਤੋਂ ਪਹਿਲਾਂ ਕਹਿੰਦੇ ਸੀ ਨਸ਼ਾ ਹੈਗਾ ਸਾਡੇ ਏਰੀਆ 'ਚ, ਮੈਂ ਆਪਾਂ ਮਿਲੇ ਸੀਗੇ, ਮੈਨੂੰ ਯਾਦ ਆ ਗਿਆ।
ਸੀ ਨਾ?
ਹਾਂ, ਤੁਹਾਡੇ ਪਿੰਡ ਹਾਂ, ਉੱਥੇ ਹੀ ਮਿਲੇ ਸੀ ਆਪਾਂ।
ਪਿੰਡ ਆ ਮੇਰਾ ਚੂੜ ਚੱਕ ਹਾਂ, ਧਰਨਾ ਲਾਇਆ ਬਾਈ ਢਾਈ ਮਹੀਨੇ ਆ ਜਿਹੜਾ ਬਿਲਾਸਪੁਰ ਦਾ
ਗਲੀ 'ਚ ਨਸ਼ਾ ਵੇਚਦੇ ਸੀ ਤੁਹਾਡੀ 'ਚ, ਉੱਥੇ ਨਾ?
ਗਲੀ 'ਚ। ਇਹ ਕਹਿੰਦਾ ਸੀ ਮੈਂ ਤੁਹਾਡੀ ਸਾਰ ਲਊਂ ਬਿਲਾਸਪੁਰ।
ਲਈ ਫਿਰ?
ਇਹਨੇ ਸਾਰ ਕੀ ਪਿਓ ਦੇ ਪੁੱਤ ਨੇ।
ਤੁਸੀਂ ਉਦੋਂ ਕਹਿੰਦੇ ਸੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ।
ਆਮ ਆਦਮੀ ਪਾਈਆਂ ਬਾਈ, ਅਸੀਂ ਜਿਤਾਏ ਆ, ਅਸੀਂ ਜਿਤਾਏ ਆ, ਬਹੁਤ ਝੂਠਾ ਸੀ ਕੰਮ। ਅਸੀਂ ਕਿਹਾ ਬਾਈ ਸਾਡੇ ਬੱਚਿਆਂ ਬਾਰੇ ਸੋਚੂਗਾ, ਪਰ ਇਹ ਬੰਦੇ ਬਾਈ ਆਪਦੀਆਂ ਜੇਬਾਂ ਭਰਨ ਤੇ ਹੋਏ, ਜੇਬਾਂ ਭਰਨ ਤੇ। ਇੱਕ ਦਿਨ ਬਿਲਾਸਪੁਰ ਵਾਲਾ ਨਹੀਂ ਆਇਆ, ਇੱਕ ਦਿਨ। ਇਹ ਵੋਟ ਕਿਹੜੇ ਮੂੰਹ ਨਾਲ ਭਾਲੂਗਾ ਇਹ?
ਵੱਧ ਗਿਆ ਕਿ ਘਟ ਗਿਆ?
ਉਹ ਮੈਂ ਨਾ ਵਧਿਆ ਕੀ, ਆਮ ਪਾਰਟੀ ਦਾ ਯਾਰ ਪੁੱਛ ਹੀ ਨਾ, ਇੰਨਾ ਵੱਧ ਗਿਆ। ਸਾਡੇ ਦਸ ਦਸ ਸਾਲ ਦੇ ਬੱਚੇ ਲੱਗੇ ਆ ਟੀਕੇ ਤੇ ਟੀਕਾ ਲਾਈ ਜਾਂਦੇ ਆ, ਇੰਨਾ ਬੁਰਾ ਹਾਲ ਹੋਇਆ ਪਿਆ ਵਾ। ਹਾਂ, ਆਪਣੇ ਬੰਦਿਆਂ ਦੀਆਂ ਚੀਕਾਂ ਕਢਾਈਆਂ ਪਈਆਂ। ਉਧਰੋਂ ਅੰਮ੍ਰਿਤਪਾਲ ਖੜਾ ਹੈ, ਉਧਰੋਂ ਇੱਧਰ ਸਾਡਾ ਬੰਦਾ ਖੋਟੇ ਦਾ ਮੁੰਡਾ ਬਰਾੜ ਹੈ ਜਗਰਾਵਾਂ 'ਚ ਖੜਾ ਕਮਲਜੀਤ।
ਨੌਜਵਾਨ ਪੀੜ੍ਹੀ ਸਾਰੀ ਬਾਬਾ ਜੀ ਦੇ ਨਾਲ ਆ, ਅਸੀਂ ਫੁੱਲ ਨਾਮ ਦੇਵਾਂਗੇ।
ਆਹ ਖਾਲਸੇ ਦੀ ਆਹ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਹੀ ਜਿਹੜੇ ਆ ਉਹ ਚਲਾ ਦਿੱਤੇ ਗਏ। ਪਰ ਮੈਂ ਇੱਕ ਗੱਲ ਇੱਥੇ ਵਿਸਤਾਰ ਦੇ ਨਾਲ ਕਹਿ ਰਿਹਾ ਕਿ ਇਹ ਜਿਹੜੇ ਆ ਖੁਸ਼ੀ ਨਹੀਂ ਮਨਾਉਣੀ ਚਾਹੀਦੀ। ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਾਡੇ ਦਿਲ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਸਾਡੀਆਂ ਪੱਗਾਂ ਲਾਹੀਆਂ ਗਈਆਂ ਸੀ, ਪਰ ਇਸ ਚੀਜ਼ ਤੇ ਸਾਨੂੰ ਕੰਟਰੋਲ ਰੱਖਣਾ ਪਊਗਾ। ਕਿਤੇ ਇਹ ਨਾ ਹੋਵੇ ਕਿ ਚਾਰ ਤਰੀਕ ਨੂੰ ਅਸੀਂ ਗਾਜੇ ਬਾਜੇ ਨਾਲ ਇੱਥੇ ਭੰਗੜੇ ਪਾਉਂਦੇ ਹੋਈਏ, ਉਹਦੇ ਨਾਲ ਮੈਸੇਜ ਜਿਹੜਾ ਗਲਤ ਜਾਊਗਾ।
ਬਾਈ ਜੀ।
ਮੈਨੂੰ ਐ ਲੱਗਦਾ ਮੈਸੇਜ ਗਲਤ ਜਾਊਗਾ ਇਹਨਾਂ ਚੀਜ਼ਾਂ ਨਾਲ, ਕਿਉਂਕਿ ਸਾਡੇ ਦਰਬਾਰ ਸਾਹਿਬ ਢਾਏ ਗਏ ਸੀ।
ਨੌਜਵਾਨੀ ਨੂੰ ਕਈ ਵਾਰੀ ਹਰ ਇੱਕ ਤਰ੍ਹਾਂ ਦਾ ਮਾਹੌਲ ਹੁੰਦਾ, ਭਾਵਨਾਵਾਂ ਨਹੀਂ ਰੱਖੀਆਂ ਜਾਂਦੀਆਂ, ਪਰ ਉਹਨਾਂ ਨੂੰ ਸਮਝਾਵਾਂਗੇ।
ਸਮਝਾਉਣਾ ਚਾਹੀਦਾ ਇਹ ਚੀਜ਼ ਦਾ ਨਾ।
ਆਹ ਦਿਨ ਸਾਡੇ ਇਹ ਕੰਮ ਵਾਲੇ ਨੇ, ਆਹ ਦਿਨ ਸਾਡੇ ਖੁਸ਼ੀਆਂ ਮਨਾਉਂਦੇ।
ਇਹ ਖੁਸ਼ੀ ਮਨਾਉਣ ਦਾ ਦਿਨ ਹੈ ਨਹੀਂ। ਠੀਕ ਹੈ, ਚਲੋ ਖੁਸ਼ੀ ਹੁੰਦੀ ਆ, ਕੰਟਰੋਲ ਨਹੀਂ ਹੁੰਦੀ, ਪਰ ਜੂਨ ਦੇ ਮਹੀਨੇ 'ਚ ਤਾਂ ਯਾਰ ਸਾਡੇ ਘਰੇ ਰੋਟੀ ਨਹੀਂ ਪੱਕਦੀ।
ਉਹ ਅਸੀਂ ਇਹ ਪ੍ਰਗਟਾਵਾ ਨਹੀਂ ਕਰਨਾ ਚਾਹੀਦਾ, ਇਹ ਨੌਜਵਾਨੀ ਨੂੰ ਸਮਝਾਵਾਂਗੇ, ਇਹ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਾਡੇ ਜਿਹੜੇ ਆਹ ਦਿਨ ਚੱਲਦੇ ਸੀਗੇ, ਇਹ ਦਿਨ ਤਾਂ ਸਾਡੇ ਖੋਹਿਆ ਸਿੱਖਾਂ ਨੂੰ, ਜਿਵੇਂ ਉਦੋਂ ਗਲਾਂ ਦੇ ਵਿੱਚ ਟਾਇਰ ਪਾਏ ਤੇ ਸਾਡੇ
ਸਾਡੀਆਂ ਅੱਖਾਂ ਦਾ ਪਾਣੀ ਨਹੀਂ ਰੁਕਦਾ ਜਦੋਂ ਜੂਨ ਦਾ ਮਹੀਨਾ ਸ਼ੁਰੂ ਹੋ ਜਾਂਦਾ, ਪਰ ਇੱਥੇ ਤਾਂ
ਇੱਕ ਜੂਨ ਤੋਂ ਘੱਲੂਘਾਰਾ ਦਿਵਸ ਮਨਾ ਗਾਂਹ ਅੱਗੇ ਚਾਲੂ ਆ।
ਪਰ ਇਹਨਾਂ ਨੂੰ ਸਮਝਾਓ ਕਿ ਪਟਾਕੇ ਨਾ ਚਲਾਉਣ, ਇਹ ਚੀਜ਼ ਨਹੀਂ ਹੋਣੀ ਚਾਹੀਦੀ।
ਨਹੀਂ, ਇਹ ਨੌਜਵਾਨ ਪੀੜ੍ਹੀ ਨੂੰ ਅਸੀਂ ਵੱਧ ਤੋਂ ਵੱਧ
ਦੇਖੋ, ਇਹ ਜਿਹੜੀ ਨੌਜਵਾਨੀ ਆ, ਇਹਨਾਂ ਦੇ ਅੰਦਰ ਜੋਸ਼ ਹੀ ਇੰਨਾ ਵਾ, ਸਮਝ ਗਿਆ? ਸਾਡਾ ਬੰਦਾ ਹੀਰਾ ਮਸਾਂ ਮਿਲਿਆ ਸਾਨੂੰ, ਕਹਿਣ ਦਾ ਮਤਲਬ ਕੋਈ ਨਹੀਂ, ਚੱਲ ਲੈਣ ਦੇ ਹੈ।
ਵੇਖੀ ਕਹਿਣ ਦਾ ਮਤਲਬ ਮਨਾਉਣ ਦੇ ਜਸ਼ਨ, ਕੋਈ ਗੱਲ ਨਹੀਂ ਹੈਗੇ, ਦਰਦ ਜ਼ਰੂਰ ਹੈਗੇ ਅੰਦਰ ਸਾਡੇ।
ਕਈ ਵਾਰੀ ਇਹ ਵੀ ਹੁੰਦਾ, ਇਹ ਵੀ ਨਹੀਂ ਪਤਾ ਹੁੰਦਾ, ਕਈ ਵਾਰੀ ਜਾਣ ਕੇ ਜਿਹੜੇ ਸ਼ਰਾਰਤੀ ਅਨਸਰ ਆ ਉਹ ਵੀ ਵਿੱਚੋਂ ਕੰਮ ਕਰ ਜਾਂਦੇ ਆ, ਇਹ ਵੀ ਨਹੀਂ ਪਤਾ ਹੁੰਦਾ।
ਵਿੱਚ ਏਜੰਸੀਆਂ ਦੇ ਬੰਦੇ ਵੀ ਛੱਡੇ ਹੁੰਦੇ ਆ ਜੀ, ਇਹ ਵੀ ਛੱਡੇ।
ਚਲੋ ਮਹਾਰਾਜ ਮਿਹਰ ਕਰੇ ਜੇ ਆਪਦੇ ਤੇ ਸਮਝਾਉਣਾ ਚਾਹੀਦਾ।
ਹਾਂਜੀ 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 ਪਰ ਅਸੀਂ ਨੌ
ਬਿਲਕੁਲ ਪਿੰਡਾਂ ਦੇ ਵਿੱਚ ਇਕੱਠ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਰਾਤ ਨੂੰ ਪਿੰਡਾਂ ਦੇ ਵਿੱਚ ਕਿਵੇਂ ਦਾ ਇਕੱਠ ਆ। ਸਰਬਜੀਤ ਸਿੰਘ ਨੂੰ ਉਡੀਕਿਆ ਜਾ ਰਿਹਾ ਤੇ ਲਾਸਟ ਜਿਹੜਾ ਸਮਾਂ ਚੱਲ ਰਿਹਾ। ਹਾਂਜੀ, ਠੀਕ ਹੋ?
ਵਧੀਆ ਜੀ ਵਧੀਆ।
ਜਿੱਤ ਜੂ ਸਰਬਜੀਤ ਸਿੰਘ?
ਪੂਰਾ ਪੱਕਾ ਜਿੱਤਿਆ ਪਿਆ, ਜਿੱਤਿਆ ਐਮਪੀ ਬਣਿਆ ਪਿਆ, ਬਣਿਆ।
ਹੈ? ਕਿੰਨੀ ਵੋਟ ਤੇ?
ਮੈਂ ਕਿਹਾ ਦੇਖੀ ਹਜ਼ਾਰਾਂ ਦੇ ਹਿਸਾਬ ਨਾਲ ਲੰਘ ਜੂਗਾ।
ਪਿੰਡ ਪਿੰਡ ਜਾ ਕੇ ਆਏ ਹੋ?
ਹਾਂ, ਸੁਬਾਹ ਦੇ ਲੱਗੇ।
ਅੱਛਾ,
ਸੁਬਾਹ ਦੇ ਡਾਲੇ ਆਦਾ ਬਾਈ ਤੈਨੂੰ।
ਬਹੁਤ ਜ਼ਿਆਦੇ ਆ, ਭਾਈ ਸਾਹਿਬ ਦੀ ਜਿੱਤ ਪੱਕੀ ਆ, ਸੌ ਪਰਸੈਂਟ ਜਿੱਤ ਪੱਕੀ ਆ।
ਲੋਕ ਸਭਾ ਹਲਕਾ ਫਰੀਦਕੋਟ ਦੇ ਵਿੱਚ ਆਖਰੀ ਦਿਨ ਚੱਲ ਰਹੇ ਨੇ ਤੇ ਲੋਕਾਂ ਦਾ ਇਕੱਠ ਪਿੰਡਾਂ ਦੇ ਵਿੱਚ ਬਹੁਤ ਹੋ ਰਿਹਾ। ਸਰਬਜੀਤ ਦੇ ਹੱਕ ਦੇ ਵਿੱਚ ਪਿੰਡਾਂ ਪਿੰਡਾਂ ਦੇ ਵਿੱਚ ਫੈਸਲੇ ਹੋ ਰਹੇ ਨੇ ਕਿ ਕਿਤੇ ਵੀ ਬੂਥ ਨਾ ਲੱਗੇ। ਸਾਡੇ ਨਾਲ ਵੀਰ ਮੌਜੂਦ ਨੇ, ਸਵਾਗਤ ਹੈ ਜੀ, ਕੀ ਹਾਲ ਹੈ? ਠੀਕ ਹੋ?
ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਫਤਿਹ ਜੀ। ਬਹੁਤ ਵਧੀਆ ਜੀ।
ਜੀ ਖਾਲਸਾ ਜੀ।
ਚੜ੍ਹਦੀ ਪਿੰਡਾਂ ਦੇ ਵਿੱਚ ਇੱਕ ਹਵਾ ਹੁੰਦੀ ਹੈ, ਇੱਕ ਹਨੇਰੀ ਹੁੰਦੀ ਆ।
ਕੀ ਚੱਲ ਰਿਹਾ ਪਿੰਡਾਂ 'ਚ ਜੀ? ਹਾਂ,
ਮੈਨੂੰ ਲੱਗਦਾ ਹਨੇਰੀ ਨਾਲ ਝੱਖੜ ਵੀ ਚੱਲ ਰਿਹਾ। ਹਾਂ, ਇਹ ਉਡਾ ਕੇ ਲੈ ਜਾਊਗਾ।
ਅੱਛਾ, ਇਹ ਤਾਂ ਫਿਰ ਉਡਾ ਕੇ ਲੈ ਜੂ ਸਾਰਾ ਕੁਝ। ਅੱਛਾ,
ਇਹ ਜਿਹੜਾ ਝਾੜੂ ਕਿਸੇ ਟਾਈਮ ਇੱਥੇ ਇੱਕ ਨੰਬਰ ਤੇ ਸੀਗਾ, ਜੋ ਗਵਾਚ ਗਿਆ।
ਹਾਂ,
ਉਹਦੇ ਕੈਂਡੀਡੇਟ ਦਾ ਤੁਸੀਂ ਉਹਦੇ ਬਿਆਨਾਂ ਤੋਂ ਵੇਖ ਲਓ, ਜਿਹੜਾ ਆਹ ਜਿਹੜਾ ਯੂਥ ਨੂੰ ਜਵਾਬ ਦੇ ਰਿਹਾ, ਠੀਕ ਆ, ਇੱਕ ਉਹ ਰੋ ਨਹੀਂ ਰਿਹਾ, ਬਾਕੀ ਉਹਦੇ ਮੂੰਹ ਤੋਂ ਸਾਰਾ ਕੁਝ ਹੀ ਪਤਾ ਲੱਗ ਰਿਹਾ।
ਹੂੰ ਬਖਲਾੜ ਜੀ ਚ, ਹਾਂ, ਹੂੰ
ਤੇ ਬਾਕੀ ਪਾਰਟੀਆਂ ਮੈਨੂੰ ਲੱਗਦਾ ਇਹ ਹਨੇਰੀ ਦੇ ਨੇੜੇ ਤੇੜੇ ਵੀ ਹੈ ਨਹੀਂ ਗੀਆਂ।
ਹੂੰ
ਮੈਂ ਆਪਦੀ ਜ਼ਿੰਦਗੀ 'ਚ ਚਾਲੀ ਸਾਲ ਦੇ ਵਿੱਚ ਇਸ ਤਰੀਕੇ ਮਾਈਆਂ, ਭੈਣਾਂ, ਮਾਤਾਵਾਂ ਘਰਾਂ 'ਚੋਂ ਬਾਹਰ ਨਹੀਂ ਦੇਖੀਆਂ।
ਘਰਾਂ ਚੋਂ ਬਾਹਰ ਨਿਕਲੀ।
ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਅੜਤਾਲੀ ਡਿਗਰੀ ਦੇ ਵਿੱਚ ਬਾਹਰ ਖੜ ਕੇ ਉਡੀਕਣਾ ਸਰਦਾਰ ਸਰਬਜੀਤ ਸਿੰਘ, ਇਹ ਬੇਅੰਤ ਸਿੰਘ ਦੀ ਕੁਰਬਾਨੀ ਆ,
ਹੂੰ ਹੂੰ ਨਿੱਕੇ ਨਿੱਕੇ ਬੱਚੇ ਨਾਲ ਲੈ ਕੇ। ਹੂੰ ਜਾਈ ਤਾਂ ਨਹੀਂ ਜਾਊਗੀ।
ਨਹੀਂ ਜਾਂਦੀ। ਤੁਸੀਂ ਇੱਕ ਗੱਲ ਕੀਤੀ ਸੀ ਨਾ ਵੀ ਇੱਥੇ ਫਿਲਮੀ ਐਕਟਰ ਜਾਂ ਕੋਈ ਇੰਡਸਟਰੀ ਤੋਂ ਆ ਕੇ, ਮੈਨੂੰ ਲੱਗਦਾ ਕੌਮ ਨੂੰ ਕੀ ਆਸ, ਉਹਨਾਂ ਤੋਂ ਥੋੜਾ ਆਸ ਰੱਖਣੀ ਚਾਹੀਦੀ ਆ।
ਹੂੰ
ਸਾਨੂੰ ਕੋਈ ਨਚਾਰ ਆ ਕੇ ਦੱਸੂਗਾ ਵੀ ਸਰਦਾਰ ਬੇਅੰਤ ਸਿੰਘ ਦੀ।
ਇੱਕ ਨਾ ਮੈਨੂੰ ਉਹ ਗੱਲ ਚੇਤੇ ਆਉਂਦੀ, ਤੁਸੀਂ ਵੀ ਦੀਪ ਸਿੱਧੂ ਦੇ ਨਾਲ ਖੜੇ ਹੋਏ ਸੀ ਜਦੋਂ ਪਹਿਲੀ ਵਾਰੀ ਸ਼ੰਭੂ ਮੋਰਚਾ ਲੱਗਦਾ ਹਨਾ, ਉਹਨਾਂ ਨੇ ਕਿਹਾ ਸੀਗਾ, ਉਹ ਇੱਕ ਇੰਟਰਵਿਊ ਦੇ ਵਿੱਚ ਵੀ ਕਿਹਾ ਸੀ, ਉਹ ਕਹਿੰਦਾ ਜੇ ਪੰਜਾਬ ਦੀ ਗੱਲ ਆਊਗੀ ਤੇ ਛੱਡ ਦਿਆਂਗੇ ਫਿਲਮਾਂ। ਤੇ ਇਹ ਤਾਂ ਸ਼ਰੇਆਮ ਕਹਿ ਰਹੇ ਅਸੀਂ ਫਿਲਮਾਂ ਵਾਲਾ ਕੰਮ ਨਹੀਂ ਛੱਡਣਾ। ਇਹਨਾਂ ਦਾ ਕੰਪੈਰੀਜ਼ਨ ਕਰਕੇ ਵੇਖੀਏ ਤਾਂ ਉਹਨਾਂ ਦੇ ਬਰਾਬਰ ਕੁਝ ਵੀ ਨਹੀਂ।
ਦੇਖੋ, ਕਿਰਦਾਰ ਹੁੰਦਾ ਨਾ, ਇੱਕ ਫਿਲਮ ਦਾ ਕਿਰਦਾਰ ਹੁੰਦਾ ਜਿਹੜਾ ਤਿੰਨ ਘੰਟੇ ਵਾਸਤੇ ਹੁੰਦਾ ਵਾ, ਠੀਕ ਆ, ਇੱਕ ਇਨਸਾਨ ਦਾ ਕਿਰਦਾਰ ਹੁੰਦਾ।
ਹੂੰ ਹੂੰ ਹੂੰ
ਦੀਪ ਦਿਲ ਤੋਂ ਗੱਲਾਂ ਨਹੀਂ।
ਜਿਹਨੇ ਦਿਲ ਤੋਂ ਗੱਲਾਂ ਨਿਕਲ।
ਦੀਪ ਸਿੱਧੂ ਦਾ ਕਿਰਦਾਰ ਸੀਗਾ ਕਿ ਜਦੋਂ ਉਹ ਯੋਧਾ ਇੱਥੋਂ ਗਿਆ ਤਾਂ ਲੱਖਾਂ ਸੰਗਤ ਉਹਦੇ ਸਿਵੇ ਕੋਲੇ ਖੜ ਕੇ ਧਾਹਾਂ ਮਾਰਦੀ ਸੀ, ਤੇ ਨਹੀਂ ਲੋਕ ਮਿੰਟ 'ਚ ਢੂਆ ਭਵਾ ਲੈਂਦੇ ਆ, ਕਹਿੰਦੇ ਅਸੀਂ ਲੈਣਾ ਕੀ ਆ।
ਹੂੰ ਹੂੰ ਹੂੰ
ਕਦੇ ਇਲੈਕਸ਼ਨ ਦੇ ਵਿੱਚ ਦੇਖਿਆ, ਅੱਜ ਇੱਥੇ ਚੀਫ ਮਿਨਿਸਟਰ ਆ ਰਿਹਾ ਇਹਦੇ। ਅੱਛਾ, ਇੱਕ ਗੱਲ ਹੋਰ ਵੇਖ ਲਿਓ, ਇਹ ਤਮਾਮ ਨਚਾਰਾਂ ਦੀ ਇੱਥੇ ਹਾਰ ਹੋਣੀ ਆ।
ਹੂੰ
ਤੇ ਜਿਵੇਂ ਸਰਦਾਰ ਸਰਬਜੀਤ ਸਿੰਘ ਕਹਿੰਦਾ ਨਾ ਵੀ ਮੇਰਾ ਬਾਪ ਅਸਲ ਹੀਰੋ ਸੀ ਜਿਹਨੇ ਹਿੱਕ ਤੇ ਗੋਲੀ ਖਾਧੀ, ਇਹ ਤਾਂ ਨਕਲੀ ਗੋਲੀਆਂ ਖਾਂਦੇ ਆ ਨਾ, ਉਹਨੇ ਹਿੱਕ ਤੇ ਗੋਲੀ ਖਾਧੀ ਆ। ਤੇ ਮੈਨੂੰ ਲੱਗਦਾ ਕੌਮ ਖਡੂਰ ਸਾਹਿਬ ਤੋਂ ਜਾਗ ਪਈ ਤੇ ਇਹ ਜਾਗ ਬਹੁਤ ਦੇਰ ਤੱਕ ਰਹੂਗਾ, ਇਹ ਲੰਮਾ ਚੱਲੂਗਾ।
ਤਾਂ ਨਹੀਂ
ਨਹੀਂ ਉੱਠਦਾ, ਨਹੀਂ ਉੱਠਦਾ। ਬੜੇ ਟਾਈਮ ਬਾਅਦ ਕੌਮ ਨੂੰ ਦੁਬਾਰਾ ਜਾਗ ਆਈ ਆ। ਦੀਪ ਸਿੱਧੂ ਨੇ ਜਾਗ ਲਾਇਆ ਸੀ, ਕੌਮ ਨੂੰ ਸਵਾਲ ਪੁੱਛਣਾ ਸਿਖਾਇਆ ਸੀ, ਕੌਮ ਨੂੰ ਉਹਨੇ ਸਿਧਾਂਤ ਦੱਸੇ ਸੀ, ਠੀਕ ਆ, ਤੇ ਉਹਨੇ ਇੱਕ ਸਿਆਸਤ ਵੀ ਸਿਖਾਈ ਸੀ। ਮੈਨੂੰ ਲੱਗਦਾ ਅੱਜ ਸਰਬਜੀਤ ਸਿੰਘ ਨੂੰ ਬਹੁਤੇ ਲੋਕਾਂ ਨੂੰ ਪਤਾ ਹੀ ਵੀ ਨਹੀਂ ਸੀ।
ਨਹੀਂ ਪਤਾ ਸੀ, ਬਹੁਤ ਘੱਟ ਪਤਾ ਸੀ।
ਨਹੀਂ ਪਤਾ, ਹਾਂ, ਨਹੀਂ ਪਤਾ ਸੀਗਾ, ਠੀਕ ਆ। ਤੇ ਅੱਜ ਤੁਸੀਂ ਜਿਸ ਕਿਸੇ ਨੂੰ ਵੀ ਪੁੱਛ ਲਓ ਵੋਟ ਕਿਹਨੂੰ ਪਾਉਣੀ ਆ, ਉਹ ਕਹਿੰਦਾ ਸਰਬਜੀਤ ਸਿੰਘ ਨੂੰ ਪਾਵਾਂਗੇ। ਭਾਵੇਂ ਨੱਬੇ ਸਾਲ ਦੇ ਬਜ਼ੁਰਗ ਨੂੰ ਪੁੱਛ ਲਓ ਤੇ ਭਾਵੇਂ ਉੱਨੀ ਸਾਲ ਦੇ ਨੌਜਵਾਨ ਨੂੰ ਪੁੱਛ ਲਓ, ਉਹ ਕਹਿੰਦਾ ਜੀ ਵੋਟ ਸਰਬਜੀਤ ਸਿੰਘ ਨੂੰ ਪਾਊਂਗਾ। ਇਹ ਮੈਨੂੰ ਲੱਗਦਾ ਇਹ ਤੋਂ ਬਾਅਦ ਕੌਮ ਕਦੇ ਜਾਗਦੀ ਨਹੀਂ।
ਜਿੱਤ ਹਾਸਲ ਹੋਊਗੀ ਖਡੂਰ ਸਾਹਿਬ ਤੋਂ ਲੀਡ ਹੋਊਗੀ।
ਹੁਣ ਮੈਨੂੰ ਲੱਗਦਾ।
ਹਾਂਜੀ,
ਪੱਕਾ ਜਿੱਤ ਹਾਸਲ ਹੋਊਗੀ।
ਹਾਂਜੀ,
ਤੁਸੀਂ ਇਹ ਗੱਲ ਕਹੀ ਹੈ ਨਾ ਵੀ ਜੇ ਉਹ ਫਿਲਮਾਂ ਹਨਾ ਨਹੀਂ ਛੱਡ ਸਕਦੇ, ਦੀਪ ਸਿੱਧੂ ਨੇ ਜਿਹੜੀ ਛੱਡ, ਇਹਨਾਂ ਨੇ ਜਿੱਤਣਾ ਹੀ ਨਹੀਂ ਫਿਲਮਾਂ ਦਾ, ਇਹ ਤਾਂ ਛੱਡਣਗੇ ਨਾ ਜੇ ਇਹਨਾਂ ਨੇ ਜਿੱਤਣਗੇ।
ਜਿਹਨਾਂ ਨੂੰ ਲੱਗਦਾ
ਹਾਂ, ਜਿੱਤਣਾ ਹੀ ਨਹੀਂ ਇਹਨਾਂ ਨੇ। ਆ ਦੇਖ ਲਓ ਤੁਸੀਂ ਹਨਾ, ਜਵਾਨੀ ਦਾ ਠਾਠਾ ਮਾਰਦਾ ਇਕੱਠ, ਸਾਡਾ ਦੋਧਰ ਪਿੰਡ ਆ, ਅਸੀਂ ਇੱਥੋਂ ਇਹਨਾਂ ਨੂੰ ਲੈਣ ਆਏ ਆ ਭਾਈ ਸਾਹਿਬ ਨੂੰ। ਹਾਂਜੀ, ਹਾਂਜੀ, ਬਹੁਤ ਹੀ।
ਖੜੇ ਹੋਏ ਆਉਂਦੇ। ਹਾਂਜੀ,
ਪੂਰਾ ਇਕੱਠ ਹੈ ਜੀ, ਪੂਰਾ ਇਕੱਠ, ਬਿਲਕੁਲ ਜੀ, ਬਿਲਕੁਲ।
ਸਾਰੇ ਪਿੰਡਾਂ
ਜੀ, ਅਗਲਾ ਪਿੰਡ
ਦੀਆਂ ਵੋਟਾਂ ਜੀ ਤੇ ਵਾਰਾਂ ਚੱਲ ਰਹੀਆਂ, ਸੈਂਟਰ ਸਰਕਾਰ ਦੀਆਂ ਵੋਟਾਂ ਤੇ ਵਾਰਾਂ ਚੱਲ ਰਹੀਆਂ ਬਿਲਕੁਲ ਜੀ, ਐਦੂ ਵੱਡੀ ਗੱਲ
ਸੰਤਾਂ ਦੀਆਂ। ਇਹਨੂੰ ਕੀ ਸਮਝੋ
ਇੱਕ ਗੱਲ? ਅੱਛਾ, ਇੱਕ ਗੱਲ ਹੋਰ ਬੜੀ ਦੇਖਿਓ, ਮੈਂ ਨਾ ਆਪਦੇ ਟਾਈਮ 'ਚ ਵੇਖਿਆ ਵੀ ਸਾਡੇ ਬਜ਼ੁਰਗਾਂ ਨੂੰ ਜਾਂ ਸਾਨੂੰ ਪਤਾ ਨਹੀਂ ਸੀ ਹੁੰਦਾ, ਆਮ ਤੌਰ ਤੇ ਨਾ ਜਿਹੜੀ ਐਮਪੀ ਦੀ ਵੋਟ ਸੀਗੀ ਉਹ ਕਹਿੰਦੇ ਹੁੰਦੇ ਥੱਲੇ ਵਾਲੀ ਪਾ ਦਿਓ, ਤਾਂ ਵਾਲੀ ਜਿਹਨੂੰ ਮਰਜ਼ੀ ਪਾ ਦਿਓ।
ਹਾਂ, ਐਮਪੀ ਦੀ ਤਾਂ ਵਾਲੀ ਵੋਟ ਦੱਸ
ਠੀਕ ਆ, ਲੋਕਾਂ 'ਚ ਵੇਰ ਹਾਂ, ਤਾਂ ਵਾਲੀ ਕਹਿੰਦੇ ਹੁੰਦੇ ਸੀ ਵੀ ਜਿਹਨੂੰ ਮਰਜ਼ੀ ਪਾ ਦਿਓ। ਤੇ ਮੈਨੂੰ ਲੱਗਦਾ ਵੀ ਇੱਥੇ ਹਰ ਇੱਕ ਬੰਦਾ, ਕੋਈ ਅਕਾਲੀ ਸੀ, ਕੋਈ ਕਾਂਗਰਸੀ ਸੀ, ਕੋਈ ਝਾੜੂ ਵਾਲਾ ਸੀਗਾ, ਸਾਰਿਆਂ ਨੇ ਪਾਰਟੀਆਂ ਪਾੜ ਕੇ ਸੁੱਟਤੀਆਂ, ਸਿਰਫ ਧਰਮ ਤੇ ਪੰਥ। ਜਿਵੇਂ ਉਹ ਕਹਿੰਦੇ ਸੀ ਨਾ ਵੀ ਅਰਜਨ ਨੂੰ ਅੱਖ ਦੀਂਦੀ ਸੀ, ਇੱਥੇ ਸਿਰਫ ਬੇਅੰਤ ਸਿੰਘ ਦਾ ਪੁੱਤ ਦੀਂਦਾ, ਤੇ ਮੈਨੂੰ ਲੱਗਦਾ ਉਹਦਾ ਚੋਣ ਨਿਸ਼ਾਨ ਗੰਨਾ ਦੀਂਦਾ, ਭਾਵੇਂ ਉਹ ਨੰਬਰ ਵੀਹਵੇਂ ਤੇ ਆ ਬਾਬੇ ਨਾਨਕ ਦਾ, ਉਹ ਵੀ ਮੈਨੂੰ ਲੱਗਦਾ ਸਰਬਜੀਤ ਸਿੰਘ ਨੂੰ ਮੁੱਕਣਾ ਹੀ ਨਹੀਂ। ਉਹ ਵੀਹ ਮਾ ਨੰਬਰ ਉਹਦਾ ਜਿਹੜਾ ਉਹਨੇ ਉਹਦੇ ਭੰਡਾਰੀ ਭਰ ਦੇਣੇ ਆ। ਮੈਂ ਪੰਥ ਦੀਆਂ ਨੌਜਵਾਨੀ ਜਾਗਦੀ ਨਹੀਂ ਵੇਖੀ। ਔਰ ਸਰਬਜੀਤ ਸਿੰਘ ਨੂੰ ਕਿਸੇ ਨੇ ਪੁੱਛਿਆ ਸੀ ਪ੍ਰੈਸ ਵਾਲੇ ਨੇ, ਉਹ ਕਹਿੰਦਾ ਮੈਂ ਇੱਕ ਗੱਡੀ 'ਚ ਤੇਲ ਨਹੀਂ ਪਵਾਇਆ,
ਕਿਸੇ ਮੋਟਰਸਾਈਕਲ 'ਚ ਤੇਲ ਨਹੀਂ ਪਵਾਇਆ,
ਕਿਸੇ ਮੋਟਰਸਾਈਕਲ 'ਚ ਮੈਂ ਤੇਲ ਨਹੀਂ ਪਵਾਇਆ, ਤੇ ਕਹਿੰਦਾ ਇੱਕ ਸੱਜਣ ਦਾ ਮੈਨੂੰ ਪਤਾ ਨਹੀਂ ਵੀ ਕੌਣ ਕਿੱਥੋਂ ਆਇਆ।
ਆਪਣੇ ਆਪ ਆ ਰਹੀ ਹੈ ਸੰਗਤ,
ਆਪਣੇ
ਇੱਕ ਪਾਸਾ ਕਰ ਦੇਣਗੇ ਫਰੀਦਕੋਟ ਦੇ ਲੋਕ ਨਾ, ਮਿਹਣਾ ਨਹੀਂ ਲੈਣਗੇ ਜੀ, ਪੱਕਾ।
ਅੱਛਾ, ਪੱਕੀ ਗੱਲ ਆ?
ਪੱਕੀ ਗੱਲ ਹੈ ਜੀ।
ਹਾਂ, ਕਿਤੇ ਨਾ ਹੋਵੇ ਪਿੱਠ ਲਵਾ ਦੇ ਖਡੂਰ ਸਾਹਿਬ
ਵਾਲਾ। ਨਹੀਂ ਲਵਾਉਂਦੇ ਜੀ ਖਡੂਰ ਸਾਹਿਬ ਵਾਲਿਆਂ ਨੇ ਹਨਾ ਜੀ। ਅਸੀਂ ਉੱਥੇ ਨਾ ਜਦੋਂ ਹੜ੍ਹ ਆਏ ਉਦੋਂ ਉੱਥੇ ਗਏ ਤੇ ਅਸੀਂ ਉਹਨਾਂ ਨੂੰ ਪੁੱਛਣ ਲੱਗੇ ਵੀ ਤੁਸੀਂ ਵੋਟ ਕਿਹਨੂੰ ਪਾਈ, ਉਹਨਾਂ ਨੇ ਦੱਸਿਆ ਉਹ ਆਂਦੇ ਕਾਂਗਰਸ ਨੂੰ। ਅਸੀਂ ਉਹਨਾਂ ਨੂੰ ਨਾ ਮਿਹਣੇ ਮਾਰਨ ਲੱਗ ਗਏ, ਉਹ ਆਂਦੇ ਯਾਰ ਬਈ ਬਹੁਤ ਟਾਈਮ ਹੋ ਗਿਆ ਮਿਹਣੇ ਸੁਣਦਿਆਂ ਨੂੰ, ਤੇ ਅਸੀਂ ਉਹ ਮਿਹਣਾ ਨਹੀਂ ਲੈਣਾ, ਅਸੀਂ ਇਹਨਾਂ ਨੂੰ ਡੇਢ ਤੋਂ ਦੋ ਲੱਖ ਦੀ ਲੀਡ ਨਾਲ ਜਿਤਾਵਾਂਗੇ। ਹਾਂ, ਤੁਹਾਡੇ ਕੋਲੇ ਆ।
ਇਹ ਇਹ ਭਰਾਵਾਂ ਦਾ ਸਾਡਿਆਂ ਦਾ ਵੀ ਖਡੂਰ ਸਾਹਿਬ ਨੇ ਇੱਕ ਮਿਹਣਾ ਲੈ ਲਿਆ, ਹਾਲਾਂਕਿ ਦੋ ਢਾਈ ਲੱਖ ਵੋਟ ਉਹਨਾਂ ਨੇ ਬੀਬੀ ਖਾਲੜਾ ਨੂੰ ਵੀ ਪਾਈ ਸੀ।
ਪਾਈ ਹੈ, ਬਿਲਕੁਲ
ਠੀਕ ਆ।
ਤੇ ਮਾਝਾ ਬੜਾ
ਨਾਲੇ ਉਹ ਤੋਂ ਸੋਸ਼ਲ ਮੀਡੀਆ ਦਾ ਇੰਨਾ ਕੋਈ ਮੈਸੇਜ ਨਹੀਂ ਸੀ।
ਹਾਂ ਮੈਂ ਹਾਂ ਮੈਸੇਜ ਨਹੀਂ। ਤੇ ਉਹ ਬੀਬੀ ਖਾਲੜਾ ਨੇ ਵੀ ਕਿਹਾ ਵੀ ਦੋ ਮੇਰੀ ਤੇ ਢਾਈ ਤਿੰਨ ਅਸੀਂ ਹੋਰ ਲਿਆ ਕੇ ਪੰਜ ਲੱਖ ਲੈ ਕੇ ਜਾਵਾਂਗੇ। ਤੇ ਮੈਨੂੰ ਲੱਗਦਾ ਫਰੀਦਕੋਟ ਦੀ ਲੀਡ ਉਦੋਂ ਭਾਵੇਂ ਘਟ ਜੇ ਦਸ ਵੀਹ ਹਜ਼ਾਰ, ਪਰ ਇਹ ਸੀਟ ਜਿੱਤ ਕੇ ਸਰਦਾਰ ਬੇਅੰਤ ਸਿੰਘ ਦੀ ਝੋਲੀ ਪਾਵਾਂਗੇ। ਅੱਜ ਬਿਆਨ ਲੱਗਾ ਸੀ ਦੇਸ਼ ਦੇ ਗ੍ਰਹਿ ਮੰਤਰੀ ਦਾ, ਕਹਿੰਦਾ ਅੰਮ੍ਰਿਤਪਾਲ ਨੂੰ ਅਸੀਂ ਐਨ ਐਸ ਏ ਲਾ ਕੇ ਡਿਬਰੂਗੜ੍ਹ ਸਿੱਟਿਆ। ਤੇ ਮੈਂ ਉਹਨੂੰ ਇੱਕ ਗੱਲ ਕਹੀ ਸੀ ਕਿ ਪੰਥ ਡਿਬਰੂਗੜ੍ਹ ਤੋਂ ਟਿਕਟ ਕਟਾ ਕੇ ਤੈਨੂੰ ਦਿੱਲੀ ਪਾਰਲੀਮੈਂਟ 'ਚ ਮਿਲੂਗਾ ਹੁਣ ਭਾਈ ਅੰਮ੍ਰਿਤਪਾਲ, ਤੇ ਤਿਆਰੀ ਕਰ ਲਾ ਉਹਦੀ, ਇਹ ਪੰਥ ਮਿਹਣਾ ਲਾਊਗਾ ਉਹਦਾ, ਠੀਕ ਆ। ਉਹਨੇ ਇੱਥੋਂ ਡਿਬਰੂਗੜ੍ਹ ਸਿੱਟਿਆ ਸੀ ਤੇ ਪੰਥ ਡਿਬਰੂਗੜ੍ਹ ਤੋਂ ਦਿੱਲੀ ਸਿੱਧਾ ਪਾਰਲੀਮੈਂਟ ਦੀ ਟਿਕਟ ਕਟਾ ਕੇ ਲੋਕ ਸਭਾ ਭੇਜੂਗਾ ਤੇ ਨਾਲ ਭੇਜੂਗਾ ਸ਼ਹੀਦ ਬੇਅੰਤ ਸਿੰਘ ਦਾ ਪੁੱਤ।
ਪਾਰਲੀਮੈਂਟ,
ਅੱਖਾਂ 'ਚ ਅੱਖਾਂ ਪਾ ਕੇ ਪੁੱਛੋ ਉਹਨੂੰ।
ਇਹ ਦੱਸੋ ਭਾਈ ਕੀ ਗੁਨਾਹ ਸੀ ਸਾਡਾ?
ਜਿਹੜੀ ਨੌਜਵਾਨੀ ਤੁਸੀਂ ਕਹਿੰਦੇ ਸੀ ਨਾ ਵੀ ਪੰਜਾਬ ਦੀ ਨੌਜਵਾਨੀ ਖਤਮ ਹੋ ਗਈ ਹੈ ਤੇ ਨਸ਼ਈ ਹੋ ਗਈ ਆ, ਆਹ ਨੌਜਵਾਨੀ ਖੜੀ ਹੈ ਪੰਜਾਬ ਦੀ, ਆਹ ਨੌਜਵਾਨੀ ਖੜੀ ਹੈ।
ਹਾਂਜੀ ਬਾਪੂ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ।
ਕਿੱਧਰ ਜਾ ਰਹੀਆਂ ਵੋਟਾਂ?
ਵੋਟਾਂ ਇੱਧਰ ਹੀ ਜਾ ਰਹੀਆਂ ਜੀ, ਸਰਬਜੀਤ ਨੂੰ।
ਅੱਛਾ ਜੀ।
ਹਾਂਜੀ, ਪੱਕੇ ਸਵੇਰ ਦੇ ਦਸ ਵਜੇ ਦੇ ਨਾਲ ਆ, ਜਿੱਥੋਂ ਤੱਕ ਚੱਲਣਗੇ ਅਸੀਂ ਨਾਲ ਚੱਲਾਂਗੇ, ਸਾਥ ਦੇਵਾਂਗੇ। ਬਸ ਅਨਪੜ੍ਹ ਬੰਦੇ ਆ ਜੀ ਇੰਨਾ।
ਇੱਕ ਬੜੀ ਵੱਡੀ ਗੱਲ ਆ, ਆਮ ਤੌਰ ਤੇ ਪੋਲੀਟੀਕਲ ਲੀਡਰਾਂ ਦੇ ਜਦੋਂ ਕਿਸੇ ਨੂੰ ਕੈਂਡੀਡੇਟ ਪੁੱਛਦੇ ਆ ਨਾ, ਤੇ ਉਹ ਕਿਰਾਏ ਦੇ ਬੰਦੇ ਆਏ ਹੁੰਦੇ, ਕਿਸੇ ਨੂੰ ਮੇਰੇ ਅੱਗੇ ਨੂੰ ਕੈਂਡੀਡੇਟ ਦਾ ਨਾਂ ਨਹੀਂ ਪਤਾ ਹੁੰਦਾ, ਕਿਸੇ ਨੂੰ ਕੈਂਡੀਡੇਟ ਦਾ ਨਾਂ ਨਹੀਂ ਪਤਾ ਹੁੰਦਾ। ਕੋਈ ਪੰਜ ਸੌ ਦਿਹਾੜੀ ਤੇ ਲਿਆਂਦਾ ਹੁੰਦਾ, ਕੋਈ ਹਜ਼ਾਰ ਦਿਹਾੜੀ ਤੇ ਲਿਆਂਦਾ ਹੁੰਦਾ। ਇਹ ਪੰਥ ਖੜਾ ਸਾਰਾ, ਭਾਵੇਂ ਭਾਵੇਂ ਨੌਜਵਾਨਾਂ ਨੂੰ ਅਸੀਂ ਕਹਿ ਦਿੰਦੇ ਹਾਂ ਉਹ ਸਾਬਤ ਸੂਰਤ ਨਹੀਂ ਹੈਗੇ, ਪਰ ਪੰਥ ਦਾ ਦਰਦ ਉਹਨਾਂ ਦੇ ਅੰਦਰ ਓਨਾ ਹੀ ਕੁੱਟ-ਕੁੱਟ ਕੇ ਭਰਿਆ। ਤੇ ਇਹ ਜਿਹੜਾ
ਮੂੰਹ ਮਿੱਠਾ ਕਰ ਲਓ, ਕਹਿੰਦੇ ਮੂੰਹ ਮਿੱਠਾ ਕਰ ਲਓ, ਕਰਾਈ ਜਾਂਦੇ ਆ
ਇਹ ਇਹ ਮੂੰਹ ਮਿੱਠਾ ਇੱਕ, ਹਾਂ ਬਿਲਕੁਲ ਕਰਾਉਂਦੇ ਆ, ਕਿਉਂਕਿ ਦੇਖੋ ਗੁਰੂ ਮਹਾਰਾਜ ਦਾ ਆਸਰਾ ਸਾਹਮਣੇ ਗੁਰਦੁਆਰਾ ਸਾਹਿਬ ਆ, ਇੱਥੇ ਕੱਲੇ ਕੱਲੇ ਬੰਦੇ ਨੂੰ ਇਹ ਪਤਾ ਵੀ ਇੱਕ ਤਰੀਕ ਨੂੰ
ਮਰਾਇਓ ਨੀਗਾ, ਪਿੰਡ ਵਾਲੇ ਸਵਾਗਤ 'ਚ ਹੀ ਖੜੇ ਹੋਏ ਆ, ਜੇ ਤਾਂ ਸਾਰਿਆਂ ਨੇ ਆਉਣਾ ਹੈ।
ਬੋਲੇ ਸੋ ਨਿਹਾਲ।
ਜਿਤਾਓਗੇ ਬਈ?
ਜਿਤਾਵਾਂਗੇ, ਜਿਤਾਵਾਂਗੇ ਵੀਰੇ।
ਕੀ ਗੱਲ ਹੈ?
ਲੀਡ ਤੇ ਜੀ, ਭਾਰੀ ਲੀਡ। ਹਾਂਜੀ ਹਾਂਜੀ,
ਸੌ ਪਰਸੈਂਟ ਤਾਂ ਇਹਦੇ ਸਰਵਿਸ।
ਇਹਨਾਂ ਦੀ ਚੀਕ ਨਿਕਲੀ ਪਈ, ਚੀਕ। ਹਾਂ, ਫਰੀਦਕੋਟ ਦੇ ਵਿੱਚ ਚੀਕ, ਚਾਰ ਚੁਫੇਰੇ ਚੀਕਾਂ ਪਵਾਈਆਂ ਪਈਆਂ ਚੀਕਾਂ। ਇਹਦਾ ਰਾਤ ਨੂੰ ਸੌਂਦੇ ਨਹੀਂ, ਉੱਠ ਉੱਠ ਬਹਿੰਦੇ ਆ ਬਈ ਕਿਵੇਂ ਰਾਤ ਲੰਘੇ।
ਨਸ਼ਾ ਹੈਗਾ?
ਨਸ਼ਾ ਪੂਰਾ ਬਾਈ, ਕਹਿਣ ਦਾ ਮਤਲਬ ਬੰਦਾ ਵੇਖੀ ਕਿਹੜੇ ਹਿਸਾਬ ਨਾਲ ਪੂਰੀ ਰੀੜ ਤੇ ਜਾਂਦਾ ਇਹ। ਹਾਂ, ਖੂੰਜੇ ਲਾਊ ਖੂੰਜੇ ਇਹ ਵੇਖੀ। ਇਹਦਾ ਮਸਾ ਮੌਕਾ ਮਿਲਿਆ, ਜੇ ਹੁਣ ਨਾ ਨਾ ਇਹ ਜਿਤਾਇਆ ਬਾਈ, ਇਹ ਫਿਰ ਯਾਦ ਕਰ ਕਰ ਰੋਣਗੇ ਲੋਕ, ਯਾਦ ਕਰ ਕਰ। ਮਸਾ ਸਮਾਂ ਮਿਲਿਆ, ਮਸਾ।
ਕਿਹੜੀ ਗੱਲ ਨੂੰ?
ਕਿਹੜੀ ਗੱਲ? ਤਾਲ ਤਾਲ ਤਖਤ ਦੇ। ਸਤਿ ਸ੍ਰੀ ਅਕਾਲ।
ਅਕਾਲ ਤਖਤ ਸਾਹਿਬ ਨੂੰ ਯਾਦ ਕਰਕੇ ਰੋਣਗੇ।
ਹਾਂ, ਅਕਾਲ ਤਖਤ ਨੂੰ ਵੇਖ ਕੇ ਕੀ ਖੇਰੂ ਖੇਰੂ ਕੀਤਾ ਸਾਡਾ। ਛੋਟੇ ਛੋਟੇ ਥਾਵਾਂ ਥਾਵਾਂ ਦੇ ਚੱਡੇ ਪਾੜੇ, ਬੁਰੇ ਹਾਲ ਆ, ਤੁਰੇ ਨਹੀਂ ਜਾਂਦੇ, ਧੱਕੇ ਮਾਰੇ। ਕਹਿਣ ਦਾ ਮਤਲਬ ਉਸ ਟਾਈਮ ਹਾਂ, ਚੁਰਾਸੀ ਤੋਂ ਬਾਅਦ ਆ ਖੜੇ ਮੈਂਬਰ ਪੁੱਛ ਇਹਨਾਂ ਨੂੰ ਕਿੱਡੇ ਕਿੱਡੇ ਘੋਟੇ ਲੱਗੇ ਆ, ਬੁਰੇ ਹਾਲ ਆ।
ਚੁਰਾਸੀ ਤੋਂ ਬਾਅਦ।
ਇਹਦਾ ਪਿੰਡ ਛੱਡ ਕੇ ਵੀ ਵਿਚਾਰੇ ਉੱਠ ਗਏ, ਫਿਰ ਦੁਬਾਰੇ ਫੇਰ ਇੱਥੇ ਆਏ ਆ। ਹਾਂ, ਇਹ ਕਰਕੇ ਆ ਬਾਈ ਜੱਜ ਇਹ ਆਪ ਮੁਹਾਰੇ ਤੁਰੇ ਆ ਲੋਕ, ਆਪ ਮੁਹਾਰੇ।
ਬਾਬਾ ਜੀ, ਹੁਣ ਤੱਕ ਜਿਨ੍ਹਾਂ ਨੇ ਵੀ ਲੁੱਟਿਆ ਧਰਮ ਦੇ ਨਾਂ ਤੇ ਲੁੱਟਿਆ, ਕਿਸੇ ਨੇ ਜਿਵੇਂ ਮਰਜ਼ੀ ਲੁੱਟ ਲਿਆ, ਪਰ ਹੁਣ ਸਾਨੂੰ ਧਰਮੀ ਬੰਦਾ ਮਿਲ ਗਿਆ, ਧਰਮੀ ਬੰਦਾ ਮਿਲ ਗਿਆ। ਮੈਂ ਕਹਿੰਦਾ ਜਿਹੜੀ ਗੱਲ ਪੂਰੀ ਹੋਣੀ ਉਹ ਹੋਣੀ ਹੋਣੀ ਆ। ਇਹ ਬਣਿਆ ਬਾਈ ਸਾਡਾ ਬਾਈ ਬਣਿਆ ਪਿਆ।
ਸਾਨੂੰ ਬਾਈ ਪੂਰਾ ਮਾਣ ਆ, ਅਸੀਂ ਭਾਈ ਸਰਬਜੀਤ ਸਿੰਘ ਦੇ ਨਾਲ ਖੜੇ ਆ। ਪੂਰਾ ਸਾਡਾ ਨਗਰ, ਕੱਲਾ ਕੱਲਾ ਘਰ, ਹਰੇਕ ਮੈਂਬਰ, ਜਿੰਨੇ ਸਾਡੇ ਬਾਹਰਲੇ ਮਿੱਤਰ ਆ, ਸਾਰਿਆਂ ਦਾ ਪੂਰਾ ਸਹਿਯੋਗ ਆ ਬਾਈ। ਐਤਕੀ ਪਹਿਲੀ ਵਾਰੀ ਤਣੋ ਮਨੋਂ ਖੁਸ਼ੀ ਮਿਲਦੀ ਕਿ ਅਸੀਂ ਭਾਈ ਸਰਬਜੀਤ ਸਿੰਘ ਨੂੰ ਵੋਟ ਪਾ ਰਹੇ ਆ। ਸਵੇਰ ਦੇ ਉਹਨਾਂ ਦੇ ਕਾਫਲੇ ਦੇ ਨਾਲ ਆ। ਸਾਨੂੰ ਇੱਕ ਹਫ਼ਤਾ ਹੋ ਗਿਆ ਪੂਰਾ ਪਿੰਡ ਦੇ ਵਿੱਚ ਕੰਮ ਕਰਦਿਆਂ ਨੂੰ ਤੇ ਬਹੁਤ ਬਾਈ ਖੁਸ਼ੀ ਹੁੰਦੀ ਆ। ਅੱਗੇ ਸਾਡੇ ਘਰ ਦੇ ਹੀ ਕਹਿੰਦੇ ਹੁੰਦੇ ਸੀ ਤੁਸੀਂ ਵੋਟਾਂ ਤੋਂ ਕੀ ਲੈਣਾ, ਐਤਕੀ ਤਾਂ ਸਾਡੇ ਘਰ ਦੇ ਵੀ ਕਹਿੰਦੇ ਪੁੱਤਰੋ ਜਾਓ ਵੋਟਾਂ 'ਚ ਜਾਓ, ਐਤਕੀ ਭਾਈ ਸਰਬਜੀਤ ਸਿੰਘ ਨੂੰ ਜਿਤਾਉਣਾ। ਇਹ ਹਫ਼ਤੇ ਦੇ ਵਿੱਚ ਇਹ ਤੁਹਾਨੂੰ ਵੀ ਪਤਾ ਵੀ ਅੰਕੜੇ ਕੀ ਕਹਿੰਦੇ ਸੀ ਪਹਿਲਾਂ ਤੇ ਹੁਣ ਕੀ ਕਹਿੰਦੇ ਆ, ਤੇ ਹੁਣ ਉਹਨਾਂ ਦੇ ਜਿਹੜੇ ਆਪਦੇ ਬਾਡੀਗਾਰਡਾਂ ਨਾਲ ਬਈ ਉਹ ਵੀ ਵੋਟਾਂ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਪਾਉਣਗੇ, ਚਾਹੇ ਫਿਰਦੇ ਉਹਨਾਂ ਦੇ ਉਹ ਨਾਲ ਆ।
ਮੁਕਾਬਲੇ 'ਚ ਹੈ
ਤੇ ਬਾਈ ਪਿੰਡ ਢੁੱਡੀਕਿਆਂ ਤੋਂ ਪੂਰਾ ਸਮਰਥਨ ਆ ਬਾਈ ਕੱਲੇ ਕੱਲੇ ਘਰ ਦਾ। ਬੋਲੇ ਸੋ ਨਿਹਾਲ।
ਕਿੰਨੀ ਵੋਟ ਤੇ ਜਿੱਤੂਗਾ ਜੀ ਫਿਰ?
ਹਾਂ, ਇਹ ਤਾਂ ਬਾਈ ਬੇਪਰਵਾਹ ਅਣਗਿਣਤੀ ਆ ਕੰਮ, ਕੋਈ ਗਿਣਤੀ ਨਹੀਂ।
ਕਿੰਨੀ ਵੋਟ ਤੇ? ਹਾਂ, ਅੱਛਾ,
ਜਿਹੜੇ ਖਾਲ ਜਿਹੜੇ ਖਾਲਸੇ ਹੁੰਦੇ ਆ ਨਾ, ਇਹਨਾਂ ਦੀ ਗਿਣਤੀ ਮਿਣਤੀਆਂ ਤੋਂ ਪਾਸੇ ਹੀ ਹੁੰਦਾ ਕੰਮ।
ਹਾਂ ਹਾਂ, ਮੁਕਾਬਲੇ 'ਚ ਹੈਗੇ ਆ ਕਲਾਕਾਰ।
ਇਹ ਜਦੋਂ ਫਿਰ ਫਤਿਹ ਇਹ ਫਤਿਹ ਇਹ ਮੁਕਾਬਲਾ ਨਿਚਾਰ ਆ, ਇਹ ਮੁਕਾਬਲੇ 'ਚ
ਹਾਂ
ਸਰਕਾਰਾਂ ਨੂੰ ਸਰਕਾਰ ਖੜਨਗੇ।
ਇਹ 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 ਭਾਂਡਾ ਆ ਨਿਚਾਰ ਆ, ਮਰਾਸੀ।
ਹਾਂ ਹਾਂ
ਉਹ ਜਾਣਦੇ ਇੱਕ ਪਾਸੇ ਸਿੰਘ ਹੋਵੇ ਖਾਲਸਾ, ਇੱਕ ਪਾਸੇ ਮਰਾਸੀ ਖੜੇ ਹੋਣ।
ਹਾਂ, ਉਹ ਸਾਰੇ ਕਲਾਕਾਰ ਲੈ ਕੇ ਆ ਗਏ, ਕਹਿੰਦੇ ਸਾਡਾ ਮੁਕਾਬਲਾ।
ਉਹ ਕਲੇ ਉਹ ਲੱਖ ਲਈ ਫਿਰ ਅੱਗੇ ਕਲਾਕਾਰਾਂ ਨੇ ਕੀ ਦੁੰਬ ਕਰਤਾ ਹੈ, ਭੈਣ ਚੋ ਚਿੱਟਾ ਹੀ ਚਿੱਟਾ ਬਾੜਤਾ।
ਹਾਂ ਹਾਂ
ਦੋ ਮੇਰੇ ਬੱਚੇ ਆ, ਦੋਏ ਚਿੱਟਾ ਲੱਗੇ ਆ, ਦੋ ਲੁਧਿਆਣੇ ਜੇਲ੍ਹ 'ਚ ਬੈਠੇ ਆ।
ਹਾਂ ਹਾਂ।
ਅਸੀਂ ਪੈਂਦੇ ਆ ਆਮ ਪਾਰਟੀ ਦੇ, ਆਮ 'ਚ ਕੀ ਇਹਨਾਂ 'ਚ ਕੋਈ ਦਮ ਹੀ ਹੈ ਨਹੀਂ। ਇਹਦਾ ਹੋਮਗੜੀਆ ਨਹੀਂ ਡਰਦਾ, ਉਹੀ ਰਿਸ਼ਵਤ ਉਹੀ ਸਭ ਕੁਝ ਚੱਲਦਾ। ਭਗਵੰਤ ਮਾਨ ਨੂੰ ਵੱਡੇ ਵੱਡੇ ਦਾਅਵੇ ਕਰਦਾ, ਘੁੱਟ ਪੀ ਲੈਂਦਾ, ਕਿਤੇ ਸਿਰ 'ਚ ਪਾਣੀ ਪਾਈ ਜਾਂਦਾ ਬੋਤਲ 'ਚ। ਜਿਹੜੇ ਬੰਦੇ ਨੂੰ ਸਿੱਖੀ ਦੀ ਕਦਰ ਹੀ ਹੈ ਨਹੀਂ ਹੈ, ਬੋਤਲਾਂ 'ਚ ਪਾਣੀ ਪਾਈ ਜਾਂਦਾ, ਇਹ ਕੋਈ ਮੁੱਖ ਮੰਤਰੀ ਆ ਯਾਰ? ਓਏ ਐਵੇਂ ਤੇਰੀ ਪਜਾਮੀ ਭੀੜੀ ਆ, ਤੇਰਾ ਫਲਾਨਾ, ਇਹ ਮੁੱਖ ਮੰਤਰੀ ਦੇ ਕੰਮ ਨਹੀਂ ਬਾਈ, ਰਾਜਿਆਂ ਦੇ ਕੰਮ ਨਹੀਂ ਇਹ ਗੱਲਾਂ ਕਰਨ ਦਾ। ਗੱਲਾਂ ਕਰੇ ਝੰਡਿਆਂ ਦੀਆਂ, ਸਮਝ ਗਿਆ? ਇਹਦਾ ਐਵੇਂ ਭੜਕਾਉਂਦਾ ਫਿਰਦਾ ਬਾਈ। ਕਹਿਣ ਦਾ ਮਤਲਬ ਆਪਣੇ ਧਿਆਨ ਪੱਟ ਕੇ ਉੱਧਰਲਾ
ਤੁਸੀਂ ਵਿਧਾਨ ਸਭਾ ਤੋਂ ਪਹਿਲਾਂ ਕਹਿੰਦੇ ਸੀ ਨਸ਼ਾ ਹੈਗਾ ਸਾਡੇ ਏਰੀਆ 'ਚ, ਮੈਂ ਆਪਾਂ ਮਿਲੇ ਸੀਗੇ, ਮੈਨੂੰ ਯਾਦ ਆ ਗਿਆ।
ਮਿਲਿਆ ਸੀ ਨਾ ਚੂੜ ਚੱਕ ਪਿੰਡ ਆ ਮੇਰਾ, ਚੂੜ ਚੱਕ।
ਹਾਂ, ਤੁਹਾਡੇ ਪਿੰਡ, ਹਾਂ, ਉੱਥੇ ਹੀ ਮਿਲੇ ਸੀ ਆਪਾਂ।
ਹਾਂ, ਧਰਨਾ ਲਾਇਆ ਬਾਈ ਢਾਈ ਮਹੀਨੇ ਆ ਜਿਹੜਾ ਬਿਲਾਸਪੁਰ ਦਾ ਇਹ, ਹਾਂ ਗਲੀ ਚ ਇਹ ਕਹਿੰਦਾ ਸੀ ਮੈਂ ਤੁਹਾਡੀ ਸਾਰ ਲਊਂ ਬਿਲਾਸਪੁਰ ਵਾਲਾ।
ਗਲੀ 'ਚ ਨਸ਼ਾ ਵੇਚਦੇ ਸੀ ਤੁਹਾਡੀ 'ਚ, ਉੱਥੇ ਹੀ ਨਾ ਲਈ ਫਿਰ।
ਇਹਨੇ ਸਾਰ ਕੀ ਪਿਓ ਦੇ ਪੁੱਤ ਨੇ ਆਮ ਪਾਰਟੀ ਪਾਪਾਈਆਂ ਬਾਈ, ਅਸੀਂ ਜਿਤਾਏ ਆ, ਅਸੀਂ ਜਿਤਾਏ ਆ, ਬਹੁਤ ਝੂਠਾ ਸੀ ਕੰਮ।
ਤੁਸੀਂ ਉਦੋਂ ਕਹਿੰਦੇ ਸੀ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣੀਆਂ ਸੀ।
ਅਸੀਂ ਕਿਹਾ ਬਾਈ ਸਾਡੇ ਬੱਚਿਆਂ ਬਾਰੇ ਸੋਚੂਗਾ, ਪਰ ਇਹ ਬੰਦੇ ਬਾਈ ਆਪਦੀਆਂ ਜੇਬਾਂ ਭਰਨ ਤੇ ਹੋਏ, ਜੇਬਾਂ ਭਰਨ ਤੇ। ਇੱਕ ਦਿਨ ਬਿਲਾਸਪੁਰ ਵਾਲਾ ਨਹੀਂ ਆਇਆ, ਇੱਕ ਦਿਨ। ਇਹ ਵੋਟ ਕਿਹੜੇ ਮੂੰਹ ਨਾਲ ਭਾਲੂਗਾ ਇਹ?
ਨਸ਼ਾ ਵੱਧ ਗਿਆ ਕਿ ਘਟ ਗਿਆ?
ਉਹ ਮੈਂ ਨਾ ਵਧਿਆ ਕੀ, ਆਮ ਪਾਰਟੀ ਦਾ ਯਾਰ ਪੁੱਛ ਹੀ ਨਾ, ਇੰਨਾ ਵੱਧ ਗਿਆ। ਸਾਡੇ ਦਸ ਦਸ ਸਾਲ ਦੇ ਬੱਚੇ ਲੱਗੇ ਆ ਟੀਕੇ ਤੇ ਟੀਕਾ ਲਾਈ ਜਾਂਦੇ ਆ, ਇੰਨਾ ਬੁਰਾ ਹਾਲ ਹੋਇਆ ਪਿਆ ਵਾ।
ਅੱਛਾ, ਹੂੰ।
ਹਾਂ, ਆਪਣੇ ਬੰਦਿਆਂ ਦੀਆਂ ਚੀਕਾਂ ਕਢਾਈਆਂ ਪਈਆਂ। ਉਧਰੋਂ ਅੰਮ੍ਰਿਤਪਾਲ ਖੜਾ ਹੈ, ਉਧਰੋਂ ਇੱਧਰ ਸਾਡਾ ਬੰਦਾ ਖੋਟੇ ਦਾ ਮੁੰਡਾ ਬਰਾੜ ਹੈ ਜਗਰਾਵਾਂ 'ਚ ਖੜਾ ਕਮਲਜੀਤ।
ਆ ਖੁਸ਼ੀ ਚ ਆ ਖੁਸ਼ੀ ਚ
ਨੌਜਵਾਨ ਪੀੜ੍ਹੀ ਸਾਰੀ ਬਾਬਾ ਜੀ ਦੇ ਨਾਲ ਆ, ਅਸੀਂ
ਹਾਂ,
ਆਹ ਜਿੱਤ ਦਾ ਅਨਾਉਂਸ ਆ, ਆਹ ਖਾਲਸੇ ਦੀ ਜਿੱਤ।
ਫੁੱਲ ਸਹਿਯੋਗ ਦੇਵਾਂਗੇ।
ਆ ਖੁਸ਼ੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਪਹਿਲਾਂ ਹੀ ਜਿਹੜੇ ਆ ਉਹ ਚਲਾ ਦਿੱਤੇ ਗਏ, ਪਰ ਮੈਂ ਇੱਕ ਗੱਲ ਇੱਥੇ ਵਿਸਥਾਰ ਦੇ ਨਾਲ ਕਹਿ ਦਿਆਂ ਕਿ ਇਹ ਜਿਹੜੇ ਆ ਖੁਸ਼ੀ ਨਹੀਂ ਮਨਾਉਣੀ ਚਾਹੀਦੀ।
ਨੌਜਵਾਨ ਪੀੜ੍ਹੀ ਅਸੀਂ ਇਹਦੇ ਨਾਲ ਆ ਬਾਬਾ ਜੀ ਦੇ।
ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਸਾਡੇ ਦਿਲ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ, ਸਾਡੀਆਂ ਪੱਗਾਂ ਲਾਹੀਆਂ ਗਈਆਂ ਸੀ, ਪਰ ਇਸ ਚੀਜ਼ ਤੇ ਸਾਨੂੰ ਕੰਟਰੋਲ ਰੱਖਣਾ ਪਊਗਾ। ਕਿਤੇ ਨਾ ਹੋਵੇ ਕਿ ਚਾਰ ਤਰੀਕ ਨੂੰ ਅਸੀਂ ਗਾਜੇ ਬਾਜੇ ਨਾਲ ਇੱਥੇ ਭੰਗੜੇ ਪਾਉਂਦੇ ਹੋਈਏ, ਉਹਦੇ ਨਾਲ ਮੈਸੇਜ ਜਿਹੜਾ ਗਲਤ ਜਾਊਗਾ।
ਜਿੱਤ ਪੱਕੀ ਹੈ ਬਾਈ ਜੀ, ਜਿੱਤ ਭਾਈ ਸਾਹਿਬ ਦੀ ਪੱਕੀ ਹੈ ਜੀ।
ਮੈਨੂੰ ਐਂ ਲੱਗਦਾ ਮੈਸੇਜ ਗਲਤ ਜਾਊਗਾ ਇਹਨਾਂ ਚੀਜ਼ਾਂ ਨਾਲ, ਕਿਉਂਕਿ ਸਾਡੇ ਦਰਬਾਰ ਸਾਹਿਬ ਢਾਏ ਗਏ ਸੀ।
ਨੌਜਵਾਨੀ ਨੂੰ ਕਈ ਵਾਰੀ ਹਰ ਇੱਕ ਤਰ੍ਹਾਂ ਦਾ ਮਾਹੌਲ ਹੁੰਦਾ, ਭਾਵਨਾਵਾਂ ਨਹੀਂ ਰੱਖੀਆਂ ਜਾਂਦੀਆਂ, ਪਰ ਉਹਨਾਂ ਨੂੰ ਸਮਝਾਵਾਂਗੇ। ਆਹ ਆਹ ਦਿਨ ਆਹ ਦਿਨ ਸਾਡੇ
ਸਮਝਾਉਣਾ ਚਾਹੀਦਾ ਇਹ ਚੀਜ਼ ਦਾ ਨਾ।
ਇਹ ਭਾਈ ਸਾਹਿਬ ਦਾ
ਇਹ ਕੰਮ ਵਾਲੇ ਨਹੀਂ,
ਹਾਂ,
ਸਵਾਗਤ ਕੀਤਾ ਗਿਆ ਜੀ।
ਆਹ ਦਿਨ ਸਾਡੇ ਖੁਸ਼ੀਆਂ ਮਨਾਉਂਦੇ ਆ ਨਹੀਂ ਹੈ ਨਹੀਂ
ਇਹ ਖੁਸ਼ੀ ਮਨਾਉਣ ਦਾ ਦਿਨ ਹੈ ਨਹੀਂ। ਠੀਕ ਹੈ, ਚਲੋ ਖੁਸ਼ੀ ਹੁੰਦੀ ਆ, ਕੰਟਰੋਲ ਨਹੀਂ ਹੁੰਦੀ, ਪਰ ਜੂਨ ਦੇ ਮਹੀਨੇ 'ਚ ਤਾਂ ਯਾਰ ਸਾਡੇ ਘਰੇ ਰੋਟੀ ਨਹੀਂ ਪੱਕਦੀ।
ਨਹੀਂ ਪਵੇ। ਇਹ ਅਸੀਂ ਇਹ ਪ੍ਰਗਟਾਵਾ ਨਹੀਂ ਕਰਨਾ ਚਾਹੀਦਾ। ਇਹ ਨੌਜਵਾਨੀ ਨੂੰ ਸਮਝਾਵਾਂਗੇ, ਇਹ ਗਲਤੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਸਾਡੇ ਜਿਹੜੇ ਆਹ ਦਿਨ ਚੱਲਦੇ ਸੀਗੇ, ਇਹ ਦਿਨ ਤਾਂ ਸਾਡੇ ਖੋਹਿਆ ਸਿੱਖਾਂ ਨੂੰ, ਜਿਵੇਂ ਉਦੋਂ ਗਲਾਂ ਦੇ ਵਿੱਚ ਟਾਇਰ ਪਾਏ ਤੇ ਸਾਡੇ
ਹਾਂ, ਸਾਡੀਆਂ ਅੱਖਾਂ ਦਾ ਪਾਣੀ ਨਹੀਂ ਰੁਕਦਾ ਜਦੋਂ ਜੂਨ ਦਾ ਮਹੀਨਾ ਸ਼ੁਰੂ ਹੋ ਜਾਂਦਾ, ਪਰ ਇੱਥੇ ਤਾਂ
ਇੱਕ ਜੂਨ ਤੋਂ ਘੱਲੂਘਾਰਾ ਦਿਵਸ ਮਨਾ ਗਾਂਹ ਅੱਗੇ ਚਾਲੂ ਆ।
ਪਰ ਇਹਨਾਂ ਨੂੰ ਸਮਝਾਓ ਕਿ ਪਟਾਕੇ ਨਾ ਚਲਾਉਣ ਯਾਰ, ਇਹ ਚੀਜ਼ ਨਹੀਂ ਹੋਣੀ ਚਾਹੀਦੀ ਹੈ ਨਾ।
ਹਾਂ, ਨਹੀਂ ਨਹੀਂ, ਇਹ ਨੌਜਵਾਨ ਪੀੜ੍ਹੀ ਨੂੰ ਅਸੀਂ ਵੱਧ ਤੋਂ ਵੱਧ
ਦੇਖੋ, ਇਹ ਜਿਹੜੀ ਨੌਜਵਾਨੀ ਆ, ਇਹਨਾਂ ਦੇ ਅੰਦਰ ਜੋਸ਼ ਹੀ ਇੰਨਾ ਵਾ, ਸਮਝ ਗਿਆ? ਸਾਡਾ ਬੰਦਾ ਹੀਰਾ ਮਸਾਂ ਮਿਲਿਆ ਸਾਨੂੰ, ਕਹਿਣ ਦਾ ਮਤਲਬ ਕੋਈ ਨਹੀਂ, ਚੱਲ ਲੈਣ ਦੇ, ਐਨ ਵੇਖੀ, ਕਹਿਣ ਦਾ ਮਤਲਬ ਮਨਾਉਣ ਦੇ ਜਸ਼ਨ, ਕੋਈ ਗੱਲ ਨਹੀਂ ਹੈਗੇ, ਦਰਦ ਜ਼ਰੂਰ ਹੈਗੇ ਅੰਦਰ ਸਾਡੇ।
ਕਈ ਕਈ ਵਾਰੀ ਇਹ ਵੀ ਹੁੰਦਾ, ਇਹ ਵੀ ਨਹੀਂ ਪਤਾ ਹੁੰਦਾ, ਕਈ ਵਾਰੀ ਜਾਣ ਕੇ ਜਿਹੜੇ ਸ਼ਰਾਰਤੀ ਅਨਸਰ ਆ ਉਹ ਵੀ ਵਿੱਚੋਂ ਕੰਮ ਕਰ ਜਾਂਦੇ ਆ, ਇਹ ਵੀ ਨਹੀਂ ਪਤਾ ਹੁੰਦਾ।
ਵਿੱਚ ਏਜੰਸੀਆਂ ਦੇ ਬੰਦੇ ਵੀ ਛੱਡੇ ਹੁੰਦੇ ਆ ਜੀ, ਹਾਂਜੀ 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 ਪਰ ਅਸੀਂ
ਚਲੋ ਮਹਾਰਾਜ ਮਿਹਰ ਕਰੇ ਜੇ ਆਪਦੇ ਤੇ ਸਮਝਾਉਣਾ ਚਾਹੀਦਾ। ਬਿਲਕੁਲ ਪਿੰਡਾਂ ਦੇ ਵਿੱਚ ਇਕੱਠ ਹੋ ਰਿਹਾ, ਤੁਸੀਂ ਦੇਖ ਸਕਦੇ ਹੋ ਕਿ ਰਾਤ ਨੂੰ ਪਿੰਡਾਂ ਦੇ ਵਿੱਚ ਕਿਵੇਂ ਦਾ ਇਕੱਠ ਆ। ਸਰਬਜੀਤ ਸਿੰਘ ਨੂੰ ਉਡੀਕਿਆ ਜਾ ਰਿਹਾ ਤੇ ਲਾਸਟ ਜਿਹੜਾ ਸਮਾਂ ਚੱਲ ਰਿਹਾ। ਹਾਂਜੀ, ਠੀਕ ਹੋ?
ਵਧੀਆ ਜੀ ਵਧੀਆ।
ਜਿੱਤ ਜੂ ਸਰਬਜੀਤ ਸਿੰਘ
ਪੂਰਾ ਪੱਕਾ ਜਿੱਤਿਆ ਪਿਆ, ਜਿੱਤਿਆ ਐਮਪੀ ਬਣਿਆ ਪਿਆ, ਬਣਿਆ।
ਹੈ? ਕਿੰਨੀ ਵੋਟ ਤੇ?
ਮੈਂ ਕਿਹਾ ਦੇਖੀ ਹਜ਼ਾਰਾਂ ਦੇ ਹਿਸਾਬ ਨਾਲ ਲੰਘ ਜੂਗਾ।
ਪਿੰਡ ਪਿੰਡ ਜਾ ਕੇ ਆਏ ਹੋ?
ਹਾਂ, ਸੁਬਾਹ ਦੇ ਲੱਗੇ ਆਈ, ਸੁਬਾਹ ਦੇ ਡਾਲੇ
ਅੱਛਾ।
ਦਾਦਾ ਬਾਈ ਤੈਨੂੰ ਬਹੁਤ ਜ਼ਿਆਦੇ ਆ।
ਤੈਨੂੰ।
ਭਾਈ ਸਾਹਿਬ ਦੀ ਜਿੱਤ ਪੱਕੀ ਆ, ਸੌ ਪਰਸੈਂਟ ਜਿੱਤ ਪੱਕੀ ਆ।
ਸਤਿ
ਭਾਈ।